ਜੈ ਸਾਈਂ ਜੀ ਦੀ। ਰੱਬ ਇੱਕ, ਜੈ ਸਾਈਂ ਜੀ 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਆ ਉਹ ਮਿਲਦੀ ਰਹੇ। ਬਾਬਾ ਜੀ ਕਹਿੰਦੇ ਕਿ ਜੋ ਰੱਬ ਕੋ ਭੂਲ ਕਰ, ਜਿਹੜੇ ਰੱਬ ਨੂੰ ਭੁੱਲ ਕੇ ਵਹਿਮਾਂ 'ਚ ਭਟਕਦੇ ਆ ਨਾ, ਉਹ ਸਾਰੀ ਜ਼ਿੰਦਗੀ ਖੁਸ਼ੀਆਂ ਨੂੰ ਹੀ ਤਰਸਦੇ ਆ। ਤੇ ਜਿਹੜੇ ਵਿਸ਼ਵਾਸ ਦੇ ਨਾਲ ਆ ਜਾਂਦੇ ਆ ਫੱਕਰਾਂ ਦੇ ਦਰ ਤੇ, ਉਹਨਾਂ ਦੀ ਜ਼ਿੰਦਗੀ ਵਿੱਚ ਫੁੱਲ ਜਿਹੜੇ ਆ ਨਾ, ਉਹ ਰਹਿਮਤ ਦੇ ਬਰਸਦੇ ਆ। ਜ਼ਰਾ ਗੌਰ ਕਰੋ। ਕਹਿੰਦੇ ਕਿ जो रब को भूल कर वहमों में भटकते हैं, वो सारी ज़िंदगी खुशियों को तरसते हैं, और जो विश्वास के साथ आ जाते हैं फ़कीरों के दर पर, उनकी ज़िंदगी में फूल रहमत के बरसते हैं। ਕਿ ਕੁਛ ਹੈ ਜੋ ਰਹਿਮਤਾਂ ਨੂੰ ਤਰਸਦੇ ਹੈ, ਕੁਛ ਹੈ ਜੋ ਰਹਿਮਤਾਂ ਨੂੰ ਤਰਸਦੇ ਹੈ, ਤੇ ਕੁਛ ਜਿਹੜੇ ਹੈ ਫਕੀਰਾਂ ਦੇ ਕੋਲ ਚੱਲ ਕੇ ਆ ਜਾਂਦੇ ਹੈ, ਉਹਨਾਂ ਤੇ ਰਹਿਮਤਾਂ ਦੇ ਫੁੱਲ ਬਰਸਦੇ ਆ। ਬਾਬਾ ਜੀ ਉਹ ਕਹਿ ਰਹੇ ਆ, ਭਰਮਾਂ ਚੋਂ ਨਿਕਲੋ। ਜੋ ਵਹਿਮਾਂ 'ਚ ਰਹਿੰਦੇ ਆ, ਭਰਮਾਂ 'ਚ ਪਿਆ ਰਹਿੰਦਾ, ਉਹਨਾਂ ਨੂੰ ਖੁਸ਼ੀ ਨਹੀਂ ਮਿਲਦੀ ਬਾਬਾ ਜੀ। ਖੁਸ਼ੀ ਕਿਸ ਨੂੰ ਮਿਲਦੀ ਹੈ ਭਲਾ? ਉਹਦੇ ਬਾਰੇ ਫੱਕਰ ਲੋਕ ਦੱਸਦੇ ਆ ਕਿ ਭਰਮ ਛੱਡ ਕੇ, ਭੁਲੇਖੇ ਛੱਡ ਕੇ, ਵਹਿਮ ਛੱਡ ਕੇ ਉਸ ਰੱਬ ਤੇ ਯਕੀਨ ਰੱਖੋ, ਉਸ ਖੁਦਾ ਤੇ ਯਕੀਨ ਰੱਖੋ। ਤਾਂ ਇੱਥੇ ਹਜ਼ਰਤ ਅਮੀਰ ਖੁਸਰੋ ਜੀ ਦੀ ਇੱਕ ਗੱਲ ਹੈ ਕਿ ਜਦੋਂ ਅਮੀਰ ਖੁਸਰੋ ਜੀ ਜਦੋਂ ਵੀ ਚੱਲਦੇ ਸੀ ਨਾ, ਤੇ ਕਈ ਵਾਰ ਆਪਣੇ ਸੇਵਕ ਨੂੰ ਕਾਲੀ ਬਿੱਲੀ ਰੱਖੀ ਹੁੰਦੀ ਸੀ। ਕਹਿੰਦੇ, ਜ਼ਰਾ ਗੌਰ ਕਰਨਾ, ਉਹਨਾਂ ਨੇ ਨਾ ਕਾਲੀ ਬਿੱਲੀ ਰੱਖੀ ਹੁੰਦੀ ਸੀ। ਕਹਿੰਦੇ, ਜਦੋਂ ਮੈਂ ਲੰਘਣਾ ਹੈ ਨਾ, ਮੇਰੇ ਮੂਹਰੇ ਦੀ ਕਾਲੀ ਬਿੱਲੀ ਲੰਘਾਓ। ਜ਼ਰਾ ਗੌਰ ਕਰਨਾ ਬਾਬਾ ਜੀ, ਕਿ ਮੇਰੇ ਅੱਗੋਂ ਦੀ ਕਾਲੀ ਬਿੱਲੀ ਲੰਘਾਓ। ਤਾਂ ਉਹ ਸੇਵਕ ਕਹਿੰਦੇ, ਜੀ ਮਹਾਰਾਜ, ਦੁਨੀਆ ਤਾਂ ਡਰਦੀ ਹੈ ਕਾਲੀ ਬਿੱਲੀ ਤੋਂ, ਤੁਸੀਂ ਕਾਲੀ ਬਿੱਲੀ ਕਿਉਂ ਆਪਣੇ ਅੱਗੇ ਤੋਂ ਲੰਘਾਉਂਦੇ ਹੋ? ਤਾਂ ਉਸ ਵਕਤ ਹਜ਼ਰਤ ਅਮੀਰ ਖੁਸਰੋ ਕਹਿੰਦੇ ਕਿ ਦੁਨੀਆ ਨੂੰ ਦੱਸਣਾ ਚਾਹੁੰਦਾ ਆਂ ਉਹ ਕਿ ਜਿਹੜੇ ਮੁਰਸ਼ਿਦ ਦੇ, ਗੁਰੂ ਦਾ ਨਾਮ ਲੈ ਕੇ ਚੱਲਣ ਵਾਲੇ ਹੁੰਦੇ ਆ ਨਾ, ਜਿਹੜੇ ਮੁਰਸ਼ਿਦ ਦਾ ਨਾਮ ਲੈ ਕੇ ਚੱਲਣ ਵਾਲੇ ਹੁੰਦੇ ਆ ਨਾ, ਉਹ ਬਿੱਲੀਆਂ ਬੁੱਲੀਆਂ ਤੋਂ ਨਹੀਂ ਡਰਦੇ। ਇਹ ਆਸ਼ਿਕ ਲੋਕ ਫਕੀਰਾਂ ਦੀ ਗੱਲ ਹੈ ਬਾਬਾ ਜੀ। ਜਿੱਦਾਂ ਇੱਕ ਹੋਰ ਘਟਨਾ ਹੈ, ਜਿੱਦਾਂ ਨਾ ਇੱਕ ਹਜ਼ਰਤ ਨਿਜ਼ਾਮੁਦੀਨ ਔਲੀਆ ਸਾਹਿਬ ਦਾ ਸੇਵਕ ਸੀ ਔਰ ਉਸ ਦੇ ਘਰ ਇੱਕ ਲੜਕੇ ਨੇ ਜਨਮ ਲਿਆ ਔਰ ਉਹ ਲੜਕਾ ਬੜਾ ਸੋਹਣਾ ਸੀ, ਰੰਗ ਚਿੱਟਾ, ਅੱਖਾਂ ਨੀਲੀਆਂ, ਵਾਲ ਘੁੰਗਰਾਲੇ। ਜਿਹਨੇ ਵੀ ਦੇਖਣਾ ਉਹ ਕਹਿਣ ਲੱਗ ਪੈਣਾ, ਉਹ ਭਾਈ, ਇਹਨੂੰ ਕਿਤੇ ਨਜ਼ਰ ਨਾ ਲੱਗ ਜਾਵੇ, ਕੋਈ ਨਜ਼ਰ ਵੱਟੂ ਲਗਾ ਦਿਓ।
ਵੀ ਇਹਨੂੰ ਕੋਈ ਨਜ਼ਰ ਨਾ ਲੱਗ ਜਾਵੇ, ਕੋਈ ਨਜ਼ਰ ਵੱਟੂ ਲਗਾ ਦੇ ਇਹਨੂੰ। ਜਿੱਦਾਂ ਮਾਵਾਂ ਕਹਿੰਦੀਆਂ ਨਾ, ਕਾਲਾ ਟਿੱਕਾ ਲਗਾ ਦੇ, ਕਿਤੇ ਨਜ਼ਰ ਨਾ ਲੱਗ ਜਾਵੇ। ਗੌਰ ਫਰਮਾਓ ਬਾਬਾ ਜੀ। ਹੁਣ ਜ਼ਰਾ ਗੌਰ ਕਰਨਾ ਕਿ ਹੋ ਸਕਦਾ ਨਜ਼ਰ ਲੱਗਦੀ ਵੀ ਹੋਵੇ। ਨਜ਼ਰ ਕਹਿੰਦੇ ਪੱਥਰ ਪਾੜ ਦਿੰਦੀ ਹੈ, ਫਕੀਰ ਲੋਕ ਫਰਮਾਉਂਦੇ ਪੱਥਰ ਪਾੜ ਦਿੰਦੀ ਨਜ਼ਰ। ਪਰ ਜਿਹਦੇ ਕੋਲ ਗੁਰੂ ਦੇ ਨਾਮ ਦਾ ਆਸਰਾ ਹੈ, ਆਪਣੇ ਮੁਰਸ਼ਿਦ ਦੇ ਨਾਮ ਦਾ ਆਸਰਾ ਹੈ, ਉਸ ਨੂੰ ਕੀ ਨਜ਼ਰ ਲੱਗਣੀ ਹੈ ਬਾਬਾ ਜੀ? ਗੌਰ ਫਰਮਾਓ ਜ਼ਰਾ। ਕੋਈ ਕੁਛ ਕਰ ਦਿੰਦਾ ਹੈ, ਕੋਈ ਕੁਛ ਕਰ ਦਿੰਦਾ ਹੈ, ਉਹ ਭਲਾ ਟਿੱਕਿਆਂ ਨੇ ਬਚਾ ਲੈਣਾ ਹੈ। ਪਰ ਇਨਸਾਨ ਦੇਖੋ ਭਰਮਾਂ 'ਚ ਕਿੱਦਾਂ ਫਸਿਆ ਹੈ, ਯਕੀਨ ਨਹੀਂ ਕਰਦਾ ਆਪਣੇ ਮਾਲਕ ਤੇ, ਯਕੀਨ ਨਹੀਂ ਕਰਦਾ ਆਪਣੇ ਰੱਬ ਤੇ। ਹੁਣ ਕਹਿੰਦੇ ਉਹਨੂੰ ਕਈਆਂ ਨੇ ਕਹਿਣਾ, ਆਂਢੀਆਂ ਗਵਾਂਢੀਆਂ ਨੇ, ਕਿ ਤੇਰਾ ਮੁੰਡਾ ਬੜਾ ਸੋਹਣਾ ਹੈ ਭਾਈ, ਕਿਤੇ ਨਜ਼ਰ ਨਾ ਲੱਗ ਜਾਵੇ, ਇਹਨੂੰ ਐਂ ਕਰ ਦੇ, ਇਹਨੂੰ ਉਹ ਕਰ ਦੇ, ਇਹਨੂੰ ਕਾਲਾ ਟਿੱਕਾ ਲਗਾ ਕੇ ਰੱਖਿਆ ਕਰ, ਇਹਦੇ ਗਲੇ 'ਚ ਆਹ ਪਾ ਦੇ, ਇਹਦੇ ਗਲੇ 'ਚ ਕੋਈ ਆਹ ਧਾਗਾ ਪਾ ਦੇ। ਹੁਣ ਜਦੋਂ ਏਦਾਂ ਲੋਕਾਂ ਦੀਆਂ ਗੱਲਾਂ ਸੁਣੀਆਂ ਨਾ, ਤਾਂ ਉਹਨੇ ਚੱਕਿਆ ਆਪਣੇ ਬੱਚੇ ਨੂੰ, ਲੈ ਕੇ ਪਹੁੰਚ ਗਈ ਆਪਣੇ ਮੁਰਸ਼ਿਦ ਦੇ ਕੋਲ। ਜ਼ਰਾ ਗੌਰ ਕਰਨਾ, ਮੁਰਸ਼ਿਦ ਦੇ ਕੋਲ ਪਹੁੰਚ ਗਈ। ਮੁਰਸ਼ਿਦ ਦੇ ਕੋਲ ਪਹੁੰਚ ਕੇ, ਚਲੋ ਬੱਚੇ ਦਾ ਜਨਮ ਹੋਇਆ ਕਿ ਨਾਲੇ ਮੁਰਸ਼ਿਦ ਦਾ ਆਸ਼ੀਰਵਾਦ ਲੈ ਆਵਾਂਗੇ, ਵੀ ਨਾਲੇ ਮੁਰਸ਼ਿਦ ਦਾ ਆਸ਼ੀਰਵਾਦ ਮਿਲ ਜਾਏਗਾ, ਨਾਲੇ ਬੱਚੇ ਨੂੰ ਪਿਆਰ ਮਿਲ ਜਾਏਗਾ, ਔਰ ਸ਼ੁਕਰਾਨਾ ਕਰ ਕੇ ਆਵਾਂਗੀ ਕਿ ਤੁਹਾਡੀ ਰਹਿਮਤ ਨਾਲ ਹੀ ਇਹ ਫੁੱਲ ਘਰ 'ਚ ਖਿੜਿਆ ਹੈ। ਹੁਣ ਬੱਚੇ ਨੂੰ ਲੈ ਕੇ ਗਈ ਹਜ਼ਰਤ ਨਿਜ਼ਾਮੁਦੀਨ ਔਲੀਆ ਸਾਹਿਬ ਦੇ ਕੋਲ। ਹੁਣ ਨਿਜ਼ਾਮੁਦੀਨ ਔਲੀਆ ਬੈਠੇ ਹੋਏ ਸੀ, ਤਾਂ ਇਸ ਨੇ ਜਾ ਕੇ ਨਾ ਬੱਚੇ ਨੂੰ ਹਜ਼ੂਰ ਦੇ ਅੱਗੇ ਏਦਾਂ ਰੱਖ ਦਿੱਤਾ, ਅੱਗੇ ਕੀਤਾ। ਹਜ਼ਰਤ ਨਿਜ਼ਾਮੁਦੀਨ ਔਲੀਆ ਜੀ ਨੇ ਬੱਚੇ ਨੂੰ ਪਕੜਿਆ, ਕੱਪੜੇ ਨੂੰ ਪਰੇ ਕੀਤਾ, ਦੇਖਿਆ, ਉਸ ਦੇ ਚਿਹਰੇ ਨੂੰ ਦੇਖ ਕੇ ਨਾ ਉਹਨੂੰ ਆਸ਼ੀਰਵਾਦ ਦਿੱਤਾ ਔਰ ਕਹਿੰਦੇ, ਲੈ ਖੁਦਾ ਨੇ ਤੈਨੂੰ ਚੰਨ ਵਰਗਾ ਪੁੱਤਰ ਦਿੱਤਾ ਹੈ, ਬਹੁਤ ਬਹੁਤ ਮੁਬਾਰਕਬਾਦ। ਔਰ ਇਹ ਕਹਿ ਕੇ ਉਹਨਾਂ ਬੱਚਾ ਉਹਦੀ ਗੋਦੀ 'ਚ ਦੇ ਦਿੱਤਾ, ਦੁਬਾਰਾ ਗੋਦ 'ਚ ਦੇ ਦਿੱਤਾ। ਹੁਣ ਬੱਚੇ ਨੂੰ ਆਪਣੇ ਘਰ ਲੈ ਕੇ ਆ ਗਏ। ਹੁਣ ਜਦੋਂ ਘਰ ਲੈ ਕੇ ਆ ਗਏ ਨਾ, ਤਾਂ ਉਹਨੂੰ ਆਂਢ ਗੁਆਂਢ ਹੁਣ ਇਕੱਠਾ ਕੀਤਾ ਜਦੋਂ, ਤਾਂ ਉਹ ਕਹਿੰਦੇ ਕਿ ਇੱਕ ਗੱਲ ਯਾਦ ਰੱਖੋ, ਤੁਸੀਂ ਕਹਿੰਦੇ ਸੀ ਨਾ ਇਹਨੂੰ ਨਜ਼ਰ ਨਾ ਲੱਗ ਜਾਵੇ, ਕੁਛ ਕਰਵਾ ਕੇ ਆ, ਅੱਜ ਮੈਂ ਕਰਵਾ ਕੇ ਆਈ ਹਾਂ। ਔਰ ਹੁਣ ਇਹਨੂੰ ਜਦੋਂ ਤੱਕ ਇਹਦੀ ਜ਼ਿੰਦਗੀ ਚੱਲ ਰਹੀ ਹੈ ਨਾ, ਇਹਨੂੰ ਕੋਈ ਨਜ਼ਰ ਲੱਗ ਹੀ ਨਹੀਂ ਸਕਦੀ, ਕਿਉਂਕਿ ਇਹਦੇ ਤੇ ਮੇਰੇ ਮੁਰਸ਼ਿਦ ਦੀ ਰਹਿਮਤ ਦੀ ਨਜ਼ਰ ਪੈ ਗਈ ਹੈ। ਔਰ ਜਿਸ ਤੇ ਰਹਿਮਤ ਦੀ ਨਜ਼ਰ ਪੈ ਜਾਵੇ, ਉਹਦੇ ਤੇ ਫਿਰ ਦੁਨੀਆ ਦੀਆਂ ਨਜ਼ਰਾਂ ਕੁਛ ਨਹੀਂ ਵਿਗਾੜ ਸਕਦੀਆਂ। ਜ਼ਰਾ ਗੌਰ ਕਰੋ ਬਾਬਾ ਜੀ, ਜਿਸ ਤੇ ਮੁਰਸ਼ਿਦ ਦੀ ਰਹਿਮਤ ਦੀ ਨਜ਼ਰ ਪੈ ਜਾਵੇ ਨਾ, ਉਹਦਾ ਫਿਰ ਇਹ ਦੁਨੀਆ ਦੀਆਂ ਨਜ਼ਰਾਂ ਕੁਛ ਨਹੀਂ ਵਿਗਾੜ ਸਕਦੀਆਂ ਬਾਬਾ ਜੀ। ਹੁਣ ਯਕੀਨ ਕਿਸ ਚੀਜ਼ ਤੇ ਹੋਣਾ ਚਾਹੀਦਾ ਹੈ ਕਿ ਮੁਰਸ਼ਿਦ ਦੀ ਇੱਕ ਰਹਿਮਤ ਦੀ ਨਜ਼ਰ ਦੁਨੀਆ ਦੀਆਂ ਲੱਖਾਂ ਨਜ਼ਰਾਂ ਨਾਲੋਂ ਵੱਡੀ ਹੈ। ਅੱਜ ਇਨਸਾਨ ਉਸ ਨਜ਼ਰ ਤੇ ਯਕੀਨ ਨਹੀਂ ਕਰ ਰਿਹਾ।
ਯਕੀਨ ਕਿਸ ਤੇ ਕਰ ਲੈਂਦਾ ਹੈ ਕਿ ਸੋਹਣਾ ਘਰ ਬਣਾ ਕੇ ਕਈ ਵਾਰੀ ਜੁੱਤੀ ਲਟਕਾ ਦਿੰਦਾ ਹੈ ਘਰ ਦੇ ਬਾਹਰ। ਔਰ ਜੁੱਤੀਆਂ ਤੇ ਯਕੀਨ ਹੈ ਕਿ ਇਹਨਾਂ ਜੁੱਤੀਆਂ ਨੇ ਮੇਰੀ ਗੱਡੀ ਨੂੰ ਬਚਾ ਲੈਣਾ। ਵੱਡੀ ਗੱਡੀ ਲਏਗਾ 25-30 ਲੱਖ ਦੀ, ਉਹਦੇ ਪਿੱਛੇ ਜੁੱਤੀ ਲਟਕਾ ਦੇਗਾ। ਯਕੀਨ ਰੱਖੀਏ ਤਾਂ ਆਪਣੇ ਮਾਲਕ ਦੇ ਨਾਮ ਤੇ ਰੱਖੀਏ, ਭਰੋਸਾ ਰੱਖੀਏ ਤਾਂ ਆਪਣੇ ਮਾਲਕ ਦੀ ਰਹਿਮਤ ਤੇ ਰੱਖੀਏ, ਕਿਉਂਕਿ ਜਿਹੜਾ ਮਾਲਕ ਦੀ ਰਹਿਮਤ ਤੇ ਭਰੋਸਾ ਕਰਨ ਵਾਲੇ ਆ ਨਾ, ਉਹ ਕਿਸੇ ਵੀ ਚੀਜ਼ ਦਾ ਡਰ ਨਹੀਂ ਰੱਖਦੇ ਬਾਬਾ ਜੀ, ਚਿੰਤਾ ਨਹੀਂ ਰੱਖਦੇ ਉਹ। ਇਸ ਲਈ ਇਹ ਯਕੀਨ ਰੱਖਣਾ, ਇਹ ਵਿਸ਼ਵਾਸ ਰੱਖਣਾ ਹੈ, ਭਰੋਸਾ ਰੱਖਣਾ ਹੈ ਤੇ ਆਪਣੇ ਮਾਲਕ ਦੀ ਰਹਿਮਤ ਤੇ ਰੱਖਣਾ ਹੈ ਬਾਬਾ ਜੀ। ਕਿਉਂਕਿ ਜੇਕਰ ਅਸੀਂ ਵਹਿਮਾਂ ਭਰਮਾਂ 'ਚ ਫਸੇ ਰਵਾਂਗੇ ਤਾਂ ਫਿਰ ਇਨਸਾਨ ਦੇ ਜੀਵਨ 'ਚ ਸਦਾ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਹੀ ਰਹਿਣਗੀਆਂ। ਪਰ ਜੇ ਆਪਣੇ ਰੱਬ ਤੇ, ਆਪਣੇ ਸੱਚੇ ਸਾਈਂ ਤੇ ਯਕੀਨ ਰੱਖਾਂਗੇ, ਉਸ ਖੁਦਾਵੰਦ ਕਰੀਮ ਤੇ ਯਕੀਨ ਰੱਖਾਂਗੇ, ਤਾਂ ਖੁਸ਼ੀਆਂ ਆਉਣਗੀਆਂ, ਰਹਿਮਤਾਂ ਆਉਣਗੀਆਂ ਬਾਬਾ ਜੀ। ਇਸ ਲਈ ਫਿਰ ਯਾਦ ਰੱਖੋ ਕਿ जो खुदा को भूलकर वहमों भरमों में भटकते हैं, वो सारी ज़िंदगी खुशियों को ही तरसते हैं। ਸੋ ਵਹਿਮਾਂ 'ਚ ਨਹੀਂ ਪੈਣਾ ਬਾਬਾ ਜੀ, ਆਪਣੇ ਯਾਰ ਦਾ ਨਾਮ ਲੈਣਾ ਬਾਬਾ ਜੀ, ਉਸ ਖੁਦਾ ਦਾ ਨਾਮ ਲੈਣਾ ਬਾਬਾ ਜੀ, ਔਰ ਸਦਾ ਖੁਸ਼ ਰਹਿਣਾ ਬਾਬਾ ਜੀ, ਚੜ੍ਹਦੀ ਕਲਾ ਵਿੱਚ ਰਹਿਣਾ ਬਾਬਾ ਜੀ। ਸੋ ਸਾਰਿਆਂ ਨੂੰ ਸਲਾਮ ਹੈ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਸਲਾਮ ਯਾ ਹਜ਼ਰਤ ਨਿਜ਼ਾਮੁੱਦੀਨ ਔਲੀਆ ਸਾਹਿਬ ਮਹਿਬੂਬ ਇਲਾਹੀ ਜੀ। ਜੈ ਸਾਈਂ ਜੀ ਦੀ।